ਮੈਂ ਜੀ ਐਸ ਏ ਪੋਸਟਿੰਗ ਸੀ ਪੁਲਿਸ ਸਟੇਸ਼ਨ ਕਿਲ੍ਹਾ ਲਾਲ ਸਿੰਘ, ਡਿਊਟੀ ਤੇ ਤੈਨਾਤ ਸੀ। ਇਕੱਤੀ ਤਰੀਕ ਜਨਵਰੀ ਦੀ ਗੱਲ ਹੈ, ਸਾਢੇ ਕੁ ਸੱਤ ਵਜੇ ਦੀ ਰਾਤ ਦੀ ਗੱਲ ਹੈ। ਇੱਕ ਲੜਕੀ ਨੇ ਸਾਡੇ ਥਾਣੇ ਦੇ ਨਾਲ ਹੀ ਨਹਿਰ ਲੰਘਦੀ ਹੈ, ਉਹ ਪੁਲ ਦੇ ਉੱਤੋਂ ਛਾਲ ਮਾਰ ਦਿੱਤੀ, ਜਿਸ ਨੇ ਮਤਲਬ ਛਾਲ ਮਾਰਨ ਤੋਂ ਬਾਅਦ ਬਚਾਓ ਬਚਾਓ ਦੀ ਆਵਾਜ਼ ਸੁਣੀ ਤਾਂ ਮੈਂ ਡਿਊਟੀ ਤੋਂ ਭੱਜ ਕੇ ਪੁਲ ਲਾਗੇ ਜਦੋਂ ਜਾ ਕੇ ਦੇਖਿਆ ਤਾਂ ਕਰੀਬ ਪੁਲ ਦੇ ਉੱਪਰ ਪਬਲਿਕ ਦੇ ਸੌ ਤੋਂ ਕਰੀਬ ਪਬਲਿਕ ਖਲੋਤੀ ਹੋਈ ਸੀ। ਜਦੋਂ ਮੈਨੂੰ ਪਤਾ ਰੌਲਾ ਪਿਆ ਕਿ ਕੁੜੀ ਨੇ ਛਾਲ ਮਾਰ ਦਿੱਤੀ ਹੈ, ਮੈਂ ਮੌਕੇ 'ਤੇ ਵ- ਵਰਦੀ ਵਿੱਚ ਸੀ। ਮੈਂ ਬਿਨਾਂ ਕਿਸੇ ਡਰ ਤੋਂ ਉਸ ਨਹਿਰ ਦੇ ਵਿੱਚ ਛਾਲ ਮਾਰ ਕੇ ਉਸ ਲੜਕੀ ਨੂੰ ਬਚਾਇਆ ਜੀ।
ਸੰਗਠਨ ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ ਔਰ ਜਿਸ ਦਿਨ ਇਹ ਸੰਗਠਨ ਦਾ ਨੀਂਹ ਪੱਥਰ ਰੱਖਿਆ ਸੀ, ਉਸ ਦਿਨ ਇੱਕ ਸੋਚ ਬਣਾਈ ਸੀ ਕਿ ਜਿਹੜੇ ਲੋਕ ਪੰਜਾਬ ਦੇ ਲਈ, ਸਾਡੇ ਦੇਸ਼ ਦੇ ਲਈ ਔਰ ਪੰਜਾਬੀਆਂ ਦੇ ਲਈ ਜੀਂਦੇ ਨੇ ਔਰ ਬਹਾਦਰੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ, ਉਹਨਾਂ ਦਾ ਉਤਸ਼ਾਹ ਵਧਾਇਆ ਜਾਏਗਾ। ਇਸ ਲੜੀ ਦੇ ਤਹਿਤ ਅੱਜ ਅਸੀਂ ਜੁਗਰਾਜ ਸਿੰਘ ਜੀ ਨੂੰ ਸਨਮਾਨਿਤ ਕੀਤਾ ਵਾ ਔਰ ਬੜੀ ਖੁਸ਼ੀ ਹੋ ਰਹੀ ਹੈ, ਕਿਉਂਕਿ ਜੁਗਰਾਜ ਸਿੰਘ ਜੀ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੂੰ ਇਹ ਨਹੀਂ ਲੱਗਾ ਵੀ ਮੈਂ ਵੀ ਜਾ ਸਕਦਾ ਵਾਂ, ਮੇਰੀ ਵੀ ਮੌਤ ਹੋ ਸਕਦੀ ਹੈ, ਲੇਕਿਨ ਉਹਨਾਂ ਨੂੰ ਉਸ ਵੇਲੇ ਇੱਕੋ ਹੀ ਚਿੰਤਾ ਸੀ ਕਿ ਅਸੀਂ ਲੜਕੀ ਦੀ ਜਾਨ ਬਚਾਉਣੀ ਹੈ। ਔਰ ਮੈਂ ਸਮਝਦਾ ਵਾਂ ਕਿ ਇਹੋ ਜਿਹੇ ਬਹਾਦਰ ਲੋਕਾਂ ਨੂੰ ਸਾਡੇ ਸਮਾਜ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ, ਉਤਸ਼ਾਹਤ ਵੀ ਕਰਨਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ।
ਦੇਖੋ ਜੀ, ਮੇਰਾ ਨਾਮ ਡਾਕਟਰ ਰਿਸ਼ਵ ਹੈ ਤੇ ਮੈਂ ਅੱਜ ਜਿਹੜੇ ਸੰਗਠਨ ਦੇ ਅਨੁਰਾਲਾ ਸਾਹਿਬ ਨੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ ਕਿ ਇਹ ਇਹਦੇ ਕੋਈ ਜਵਾਬ ਨਹੀਂ ਨੇ, ਕਿਉਂਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਿਹੜੇ ਸਾਡੇ ਹੈੱਡ ਕਾਂਸਟੇਬਲ ਜੀ ਨੇ, ਜੁਗਰਾਜ ਜੀ, ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਜੀ। ਕੁਝ ਵੀ ਹੋ ਸਕਦਾ ਸੀ, ਠੰਡ ਦਾ ਮਾਹੌਲ ਹੈ, ਸੌ ਤੋਂ ਵੱਧ ਬੰਦਾ ਜਿਹੜਾ ਉਸ ਨਹਿਰ ਲਾਗੇ ਉਸ ਇਨਸੀਡੈਂਟ ਨੂੰ ਹੁੰਦੇ ਦੇਖ ਰਿਹਾ ਸੀ, ਪਰ ਉਹਨਾਂ ਦਾ ਰਿਫਲੈਕਸ ਇੰਨਾ ਸਟਰੋਂਗ ਸੀਗਾ ਕਿ ਉਹਨਾਂ ਨੇ ਸਿੱਧੀ ਛਾਲ ਮਾਰੀ ਤੇ ਉਸ ਲੜਕੀ ਦੀ ਜਾਨ ਬਚਾ ਲਈ। ਸੋ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਇਹਨਾਂ ਦਾ ਤੇ ਇਹਨਾਂ ਦੇ ਸੰਗਠਨ ਦਾ, ਜਿਹੜਾ ਰਾਸ਼ਟਰੀ ਸੰਗਠਨ ਹੈ, ਮਜ਼ਬੂਤ ਰਾਸ਼ਟਰੀ ਸੰਗਠਨ। ਤੇ ਮੈਂ ਕਹਿੰਦਾ ਇਹੋ ਜਿਹੇ ਐਨ ਜੀ ਓਜ਼ ਅੱਗੇ ਆਉਣ ਤਾਂ ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਪ੍ਰੇਰਨਾ ਮਿਲੇ ਕਿ ਅਸੀਂ ਜਿੰਮ ਲਾਉਣਾ ਹੈ ਤੇ ਨਾਲ ਨਾਲ ਇੱਕ ਸਾਡੇ ਇੱਕ ਮਾਨਵਤਾ ਦੀ ਸੇਵਾ ਦਾ ਵੀ ਸਾਡਾ ਕੋਈ ਇੱਕ ਫਰਜ਼ ਹੈ। ਤੇ ਮੈਨੂੰ ਤਾਂ ਬਹੁਤ ਮੈਂ ਇੰਸਪਾਇਰ ਹੋਇਆ ਜੀ ਇਸ ਚੀਜ਼ ਨੂੰ ਲੈ ਕੇ। ਤੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਮੇਰੀ ਰਿਕੁਐਸਟ ਹੈ ਕਿ ਜਿਹੜੇ ਇਹ ਨਸ਼ਾ ਇਹ ਨਸ਼ੇ ਦਾ ਜਿਹੜਾ ਰਾਹ ਹੈ ਉਹਨੂੰ ਛੱਡ ਦਿਓ, ਘੱਟ ਜਿਹੜੀ ਘੱਟ ਪੇ ਹੈ ਉਹ 'ਤੇ ਨੌਕਰੀ ਕਰ ਲਓ, because ਸਾਡੇ ਈਗੋ ਪ੍ਰੋਬਲਮ ਹੁੰਦੀ ਹੈ ਕਿ ਮੈਂ ਐਮ ਬੀ ਏ ਕੀਤੀ ਹੈ ਤੇ ਮੈਨੂੰ ਨੌਕਰੀਆਂ ਵੀ ਘੱਟ ਰੇਟ 'ਤੇ ਮਿਲ ਰਹੀਆਂ। ਮੈਂ ਕਹਿੰਦਾ ਜਿਹੜੀ ਨੌਕਰੀ ਮਿਲ ਰਹੀ ਬੰਦੇ ਨੂੰ ਕਰਨੀ ਚਾਹੀਦੀ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੈ। ਸੋ ਇਹੀ ਕਹਿੰਦੇ ਕਹਿੰਦੇ ਮੈਂ ਧੰਨਵਾਦ ਕਰਾਂਗਾ ਜੀ। ਤੇ ਅੱਜ ਮੇਰਾ ਜਿਹੜਾ ਮਨ ਹੈ ਉਹ ਬਹੁਤ ਖੁਸ਼ ਹੋਇਆ ਕਿ ਇੰਨਾ ਵਧੀਆ ਉਪਰਾਲਾ ਇਹਨਾਂ ਨੇ ਕੀਤਾ।
ਮੈਂ ਜੀ ਐਸ ਏ ਪੋਸਟਿੰਗ ਸੀ ਪੁਲਿਸ ਸਟੇਸ਼ਨ ਕਿਲ੍ਹਾ ਲਾਲ ਸਿੰਘ, ਡਿਊਟੀ ਤੇ ਤੈਨਾਤ ਸੀ। ਇਕੱਤੀ ਤਰੀਕ ਜਨਵਰੀ ਦੀ ਗੱਲ ਹੈ, ਸਾਢੇ ਕੁ ਸੱਤ ਵਜੇ ਦੀ ਰਾਤ ਦੀ ਗੱਲ ਹੈ। ਇੱਕ ਲੜਕੀ ਨੇ ਸਾਡੇ ਥਾਣੇ ਦੇ ਨਾਲ ਹੀ ਨਹਿਰ ਲੰਘਦੀ ਹੈ, ਉਹ ਪੁਲ ਦੇ ਉੱਤੋਂ ਛਾਲ ਮਾਰ ਦਿੱਤੀ, ਜਿਸ ਨੇ ਮਤਲਬ ਛਾਲ ਮਾਰਨ ਤੋਂ ਬਾਅਦ ਬਚਾਓ ਬਚਾਓ ਦੀ ਆਵਾਜ਼ ਸੁਣੀ ਤਾਂ ਮੈਂ ਡਿਊਟੀ ਤੋਂ ਭੱਜ ਕੇ ਪੁਲ ਲਾਗੇ ਜਦੋਂ ਜਾ ਕੇ ਦੇਖਿਆ ਤਾਂ ਕਰੀਬ ਪੁਲ ਦੇ ਉੱਪਰ ਪਬਲਿਕ ਦੇ ਸੌ ਤੋਂ ਕਰੀਬ ਪਬਲਿਕ ਖਲੋਤੀ ਹੋਈ ਸੀ। ਜਦੋਂ ਮੈਨੂੰ ਪਤਾ ਰੌਲਾ ਪਿਆ ਕਿ ਕੁੜੀ ਨੇ ਛਾਲ ਮਾਰ ਦਿੱਤੀ ਹੈ, ਮੈਂ ਮੌਕੇ 'ਤੇ ਵ- ਵਰਦੀ ਵਿੱਚ ਸੀ। ਮੈਂ ਬਿਨਾਂ ਕਿਸੇ ਡਰ ਤੋਂ ਉਸ ਨਹਿਰ ਦੇ ਵਿੱਚ ਛਾਲ ਮਾਰ ਕੇ ਉਸ ਲੜਕੀ ਨੂੰ ਬਚਾਇਆ ਜੀ।
ਭਾਜੀ, ਅੱਜ ਸਨਮਾਨ ਕੀਤਾ ਗਿਆ, ਕਿੱਦਾਂ ਲੱਗਦਾ ਜਦੋਂ ਇੱਕ ਡਿਊਟੀ ਤੇ ਕੀਤੀ ਤੁਸੀਂ ਆਪਣਾ ਜਜ਼ਬਾ ਵਿਖਾਇਆ, ਲੇਕਿਨ ਕਿਤੇ ਨਾ ਕਿਤੇ ਉਹ ਜਜ਼ਬਾ ਅ, ਸ਼ਾਇਦ ਲੁਕੋਇਆ ਹੋਇਆ ਸੀ, ਵੀ ਨਹੀਂ ਕਿਸੇ ਨਾਲ ਬਹੁਤਾ ਜ਼ਿਕਰ ਕਰ ਰਹੇ ਸੀ ਇਸ ਚੀਜ਼ ਦਾ, ਲੇਕਿਨ ਅੱਜ ਜਦੋਂ ਸਨਮਾਨਿਤ ਕਰਦੀ ਹੈ ਕਿ ਕਿਵੇਂ ਦੀ ਇਹ ਲੱਗਦਾ ਹੈ?
ਦੇਖੋ, ਇਹ ਮੇਰਾ ਫਰਜ਼ ਸੀ, ਮੈਂ ਆਪਣੇ ਫਰਜ਼ ਤੋਂ ਪੂਰਾ ਕੀਤਾ ਹੋਇਆ ਵਾ। ਇਹ ਨਹੀਂ ਹੈ ਮੈਂ ਡਿਊਟੀ ਦੇ ਵਿੱਚ ਤੈਨਾਤ ਹਾਂ ਜਾਂ ਮੈਂ ਕਿਤੇ ਸਿਵਲ ਦੇ ਵਿੱਚ ਆਪਣੇ ਪ੍ਰਾਈਵੇਟ ਕਿਤੇ ਵੀ ਮੌਕਾ ਮੈਨੂੰ ਮਿਲਦਾ, ਮੈਂ ਪਬਲਿਕਲੀ ਹਰ ਵੇਲੇ ਹਾਜ਼ਰ ਹਾਂ।
ਭਾਜੀ, ਕਿੱਦਾਂ ਲੱਗਦਾ, ਕਿਉਂਕਿ ਜਦੋਂ ਤੁਸੀਂ ਅੱਜ ਲੋਕਾਂ ਨੇ ਤੇ ਤੁਹਾਨੂੰ ਸਨਮਾਨਿਤ ਕੀਤਾ, ਲੇਕਿਨ ਜਿਸ ਦਿਨ ਉਹ ਲੜਕੀ ਨੂੰ ਬਚਾਇਆ ਤਾਂ ਪਰਿਵਾਰ ਦਾ ਕੀ ਰਿਐਕਸ਼ਨ ਸੀ?
ਜੀ, ਪਰਿਵਾਰ ਨੇ ਉਹਨਾਂ ਮੇਰਾ ਸਾਰੀ ਫੈਮਿਲੀ ਦੇ ਮੈਂਬਰ ਜਿੰਨੇ ਸੀ ਉਹਨਾਂ ਦੇ ਸਾਰਿਆਂ ਨੇ ਪੁਲਿਸ ਸਟੇਸ਼ਨ ਥਾਣੇ ਮੇਰੇ ਆ ਕੇ ਮੇਰੇ ਨਾਲ ਬਹੁਤ ਮਾਣ ਕੀਤਾ, ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਸਤਿਕਾਰ ਕੀਤਾ, ਉਹਨਾਂ ਨੇ ਧੰਨਵਾਦ ਵੀ ਕੀਤਾ ਮੇਰਾ ਜੀ ਬਹੁਤ।
ਇੱਕ ਮਨ ਨੂੰ ਵੀ ਤਸੱਲੀ ਜਿਹੀ ਲੱਗਦੀ ਹੈ ਨਾ ਕਿ ਆਪਾਂ ਜੇ ਕੋਈ ਕੰਮ ਕੀਤਾ ਤਾਂ ਸ਼ਾਇਦ।
ਬਿਲਕੁਲ ਬਿਲਕੁਲ ਜੀ, ਉਹ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਵਾ ਜੀ ਜੇ ਆਪਾਂ ਕਿਸੇ ਦੀ ਜਾਨ ਬਚਾਉਂਦੇ ਹਾਂ। ਮੈਂ ਤਾਂ ਇਹ ਸੋਚ ਕਹਿੰਦਾ ਵਾਂ ਕਿ ਜਦੋਂ ਹਮੇਸ਼ਾ ਆਪਾਂ ਕਿਸੇ ਨਾਲ ਭਲਾ ਕਰੀਏ ਜੀ, ਕਿਸੇ ਵੇਲੇ ਸਾਡੇ ਵੀ ਕਿਤੇ ਮਾੜਾ ਸਮਾਂ ਨਾ ਕਿਤੇ ਜਾਂਦੇ ਆਉਂਦੇ ਆ ਜੇ ਜੇ ਆਪਾਂ ਭਲਾ ਕਰਦੇ ਹਾਂ, ਮਾਲਕ ਸਾਡਾ ਵੀ ਭਲਾ ਕਰੇਗਾ ਜੀ।